ਸਾਹਮਣੇ ਜੀ ਸਰ, ਰਾਜਨ ਜੀ ਸਾਹਮਣੇ।
ਬਾਕੀ ਡਾਇਰੈਕਟਰ ਸਾਹਿਬਾਂ ਦੇ ਵੀ ਪਾ ਦਈਏ।
ਆ ਇੱਧਰ ਵੀ।
ਪਾ ਲਓ ਜੀ, ਉਧਰ ਵੀ ਪਾ ਦਿਓ ਡਾਇਰੈਕਟਰ।
ਅੱਜ ਜਿਹੜੀ ਚੋਣ ਹੋਈ ਹੈ, ਕੀ ਕਹਿਣਾ ਚਾਹੋਗੇ?
ਬਠਿੰਡਾ ਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਛਲੇ ਦਿਨਾਂ ਦੇ ਵਿੱਚ ਬਠਿੰਡਾ ਜ਼ੋਨ ਦੇ ਸੱਤ ਇਲਾਕਿਆਂ ਦੇ ਵਿੱਚ, ਸੱਤ ਜ਼ੋਨਾਂ ਦੇ ਵਿੱਚ ਡਾਇਰੈਕਟਰ ਦੀ ਚੋਣ ਕੀਤੀ ਗਈ ਸੀ ਕੋਆਪਰੇਟਿਵ ਬੈਂਕ ਦੇ, ਤੇ ਅੱਜ ਉਹਨਾਂ ਸਾਰੇ ਡਾਇਰੈਕਟਰਸ ਨੇ ਮਿਲ ਕੇ ਸਰਬਸੰਮਤੀ ਦੇ ਨਾਲ ਬਠਿੰਡਾ ਕੋਆਪਰੇਟਿਵ ਸੁਸਾਇਟੀ ਦੇ ਚੇਅਰਮੈਨ ਨੂੰ ਚੁਣਿਆ ਗਿਆ, ਅਮਰਦੀਪ ਰਾਜਨ ਜੀ ਨੂੰ ਚੁਣਿਆ ਗਿਆ। ਮੈਂ ਸਭ ਤੋਂ ਪਹਿਲਾਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਨ- ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਕਿ ਬਠਿੰਡਾ ਸ਼ਹਿਰ ਨੂੰ ਇੱਕ ਹੋਰ ਹੋਣਹਾਰ ਤੇ ਕਾਬਲ ਚੇਅਰਮੈਨ ਮਿਲਿਆ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਦੇ ਨਾਲ। ਤੇ ਅਮਰਦੀਪ ਰਾਜਨ ਅ, ਆਮ ਆਦਮੀ ਪਾਰਟੀ ਨਾਲ ਬਹੁਤ ਪੁਰਾਣੇ ਲੰਬੇ ਸਮੇਂ ਤੋਂ ਜੁੜੇ ਹੋਏ ਸੀਗੇ, ਬੜੇ ਲੰਬੇ ਸਮੇਂ ਤੋਂ ਪਾਰਟੀ ਦੇ ਨਾਲ ਮਿਹਨਤ ਕਰ ਰਹੇ ਸੀਗੇ, ਤੇ ਉਹਨਾਂ ਦੀ ਮਿਹਨਤ ਨੂੰ ਦੇਖਦੇ ਹੋਏ ਅ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੇ ਅਰਵਿੰਦ ਕੇਜਰੀਵਾਲ ਜੀ ਨੇ ਆਸ਼ੀਰਵਾਦ ਦਿੱਤਾ। ਉਹਨਾਂ ਦੇ ਆਸ਼ੀਰਵਾਦ ਸਦਕਾ ਅੱਜ ਅਮਰਦੀਪ ਰਾਜਨ ਜੀ ਨੂੰ ਬਠਿੰਡਾ ਕੋਆਪਰੇਟਿਵ ਬੈਂਕ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਸਰਬਸੰਮਤੀ ਦੇ ਨਾਲ। ਇਸ ਤੋਂ ਇਲਾਵਾ ਸੁਖਦੀਪ ਸਿੰਘ ਭਿੰਡਰ ਜੀ ਨੂੰ, ਸਾਡੇ ਅੰਕਲ ਜੀ ਨੂੰ ਚੰਡੀਗੜ੍ਹ ਵਾਸਤੇ ਅ, ਅਸੀਂ ਨੋਮੀਨੇਟ ਕੀਤਾ ਤੇ ਸਰਬਸੰਮਤੀ ਦੇ ਨਾਲ ਇਹਨਾਂ ਨੂੰ ਵੀ ਇਹਨਾਂ ਦੇ ਪਰਿਵਾਰ ਦੇ ਸਮੇਤ ਵਧਾਈ ਦੇ ਪਾਤਰ ਸਮਝਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਸਾਡੇ ਦੋਨੋਂ ਅ, ਪੁਰਾਣੇ ਵਰਕਰ, ਪੁਰਾਣੇ ਲੀਡਰ ਤੇ ਪੁਰਾਣੇ ਸਾਥੀ ਕੋਆਪਰੇਟਿਵ ਬੈਂਕ ਦੇ ਲਈ ਚੰਗਾ ਕੰਮ ਕਰਨਗੇ, ਪੰਜਾਬ ਦਾ ਨਾਮ ਰੌਸ਼ਨ ਕਰਨਗੇ, ਆਮ ਆਦਮੀ ਪਾਰਟੀ ਦਾ ਨਾਮ ਰੌਸ਼ਨ ਕਰਨਗੇ। ਸ਼੍ਰੀ ਅਰਵਿੰਦ ਕੇਜਰੀਵਾਲ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਆਸ਼ੀਰਵਾਦ ਦਿੱਤਾ, ਉਸ ਤੇ ਖਰੇ ਉਤਰਨਗੇ।
ਬੰਦ ਕਰੋ ਜੀ। ਭਿੰਡਰ ਸਾਹਿਬ, ਤੁਸੀਂ ਤਾਂ ਪਹਿਲਾਂ ਵੀ ਰਹੇ ਹੋ ਮੈਨੂੰ ਲੱਗਦਾ ਚੰਡੀਗੜ੍ਹ ਨਾ? ਹਾਂ, ਡਾਇਰੈਕਟਰ ਵੀ ਰਹੇ ਹੋ ਨਾ?
ਹਾਂ, ਹੁਣ ਵੀ ਹੈਗਾ ਜੀ।
ਓਕੇ।
ਭਿੰਡਰ ਸਾਹਿਬ ਵੀ ਆਪਣੇ ਡਾਇਰੈਕਟਰ ਨੇ।
ਹਾਂਜੀ, ਪਰ ਤੇ ਮੇਅਰ ਸਾਹਿਬ, ਇੱਕ ਜਿਹੜੇ ਅ, ਸੱਤ
ਰਾਜਨ ਜੀ, ਖੁਸ਼ੀ ਦੀ ਦਿਨਾਂ ਦੇ ਵਿੱਚ ਸਾਰੀ ਪਾਰਟੀ ਦੀ ਟੀਮ ਦੇ ਨਾਲ ਕਰਾਂਗੇ, ਸਾਰੀ ਪਾਰਟੀ ਦੇ ਵਰਕਰਾਂ ਦਾ, ਬਠਿੰਡੇ ਸ਼ਹਿਰ ਦੇ ਇਹਨਾਂ ਦਾ ਆਸ਼ੀਰਵਾਦ ਲਵਾਂਗੇ। ਤੇ ਹੁਣ ਰਾਜਨ ਜੀ।
ਮੇਅਰ ਸਾਹਿਬ, ਤੁਹਾਡੇ ਹਮ ਉਮਰ ਦੇ ਜਿਹੜੇ ਨੌਜਵਾਨ
ਆ ਜੋ ਆਪਦੇ ਨਵੇਂ ਆਈਡੀਆਜ਼ ਲੈ ਕੇ ਆ ਸਕਦੇ ਆ ਔਰ ਅੱਗੇ ਵਧਾ ਸਕਦੇ ਆ ਦੇਸ਼ ਨੂੰ, ਸ਼ਹਿਰ ਨੂੰ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਅ, ਆਮ ਆਦਮੀ ਪਾਰਟੀ ਨੇ ਇੱਕ ਨੌਜਵਾਨ ਪੀੜ੍ਹੀ ਨੂੰ ਅਵਸਰ ਦਿੱਤਾ, ਚਾਂਸ ਦਿੱਤਾ ਆਪਦੇ ਆਪ ਨੂੰ ਪ੍ਰੂਵ ਕਰਨ ਦਾ। ਅਸੀਂ ਬੜੀ ਮਿਹਨਤ ਕਰ ਰਹੇ ਹਾਂ ਆਪਣੇ ਖੇਤਰ ਦੇ ਵਿੱਚ ਤੇ ਉਮੀਦ ਕਰਦੇ ਹਾਂ ਜਿਸ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਨੇ, ਅ, ਸਾਡੇ ਸੀਐਮ ਸਾਹਿਬ ਨੇ ਸਾਡੇ ਵੱਡੇ ਭਰਾ ਅਮਰਦੀਪ ਰਾਜਨ ਨੂੰ ਆਸ਼ੀਰਵਾਦ ਦਿੱਤਾ ਤੇ ਇਹ ਵੀ ਉਸੇ ਤਰ੍ਹਾਂ ਉਹਨਾਂ ਦਾ ਨਾਮ ਰੋਸ਼ਨ ਕਰਨਗੇ।
ਹਾਂਜੀ ਰਾਜਨ ਜੀ, ਚੇਅਰਮੈਨ ਬਣੇ ਹੋ, ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ। ਤਾਂ ਮੈਂ ਅੱਜ ਇਸ ਸ਼ੁਭ ਦਿਹਾੜੇ ਦੇ ਉੱਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਅਤੇ ਮਨੀਸ਼ ਸਿਸੋਦੀਆ ਜੀ, ਅਮਨ ਅਰੋੜਾ ਜੀ, ਸਾਡੇ ਦੀਪਕ ਚੌਹਾਨ ਜੀ, ਸਾਡੇ ਅਮਰਜੀਤ ਮਹਿਤਾ ਜੀ, ਸਾਡੇ ਪਦਮ ਮਹਿਤਾ ਜੀ, ਮੇਅਰ ਸਾਹਿਬ, ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਇਸ ਨਿਮਾਣੇ ਦੇ ਉੱਤੇ ਵਿਸ਼ਵਾਸ ਕੀਤਾ ਅਤੇ ਮੇਰੇ ਪਿਛਲੇ ਦਸ ਬਾਰਾਂ ਸਾਲ ਦੇ ਕੰਮ ਨੂੰ ਦੇਖਦੇ ਹੋਏ ਮੈਨੂੰ ਤਾਂ ਬਠਿੰਡਾ ਸੈਂਟਰਲ ਕੋਆਪਰੇਟਿਵ ਬੈਂਕ ਲਿਮਟਿਡ ਦਾ ਚੇਅਰਮੈਨ ਬਣਾਇਆ ਗਿਆ। ਮੈਂ ਪਾਰਟੀ ਦੇ ਸਾਰੀ ਸੀਨੀਅਰ ਲੀਡਰਸ਼ਿਪ ਦਾ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ, ਜਿਸ ਤਰੀਕੇ ਨਾਲ ਅਸੀਂ ਪਾਰਟੀ ਦਾ ਕੰਮ ਕੀਤਾ, ਪਾਰਟੀ ਨੂੰ ਖੜ੍ਹੀ ਕੀਤਾ, ਉਸੇ ਤਰੀਕੇ ਨਾਲ ਮੈਂ ਬੈਂਕ ਨੂੰ ਮਜ਼ਬੂਤ ਕਰਨ ਦੇ ਵਿੱਚ ਹਰ ਹੀਲਾ ਵਸੀਲਾ ਆਪਣਾ ਲਾ ਕੇ, ਦਿਨ ਦੁੱਗਣੀ ਰਾਤ ਚੌਗੁਣੀ ਮਿਹਨਤ ਕਰਕੇ ਬੈਂਕ ਨੂੰ ਉਚਾਈਆਂ ਤੇ ਲੈ ਕੇ ਜਾਊਂਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।